ਲੱਗਿਆ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਖ-ਵੱਖ ਆਗੂਆਂ ਨੇ ਇਹ ਕਹਿ ਕੇ ਇਸ ਲੜਕੀ ਦੀ ਮਦਦ ਕੀਤੀ ਹੈ ਕਿ ਇਸ ਮੁਲਕ ਦੇ ਵਿੱਚ ਕੁਝ ਲੋਕ
ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਹਾਏ ਮੈਂ ਮਰ ਗਈ।
ਨੂੰ ਸੜਕ ਤੇ ਨਹੀਂ ਰੋਲਣ ਦਿਆਂਗੇ, ਨਹੀਂ ਰੋਲਣ ਦਿਆਂਗੇ, ਨਹੀਂ ਰੋਲਣ ਦਿਆਂਗੇ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰਾਂ ਨੂੰ ਸੜਕਾਂ ਤੇ ਰੋਲਣ ਵਾਲਾ ਬੈਂਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਏ ਮੈਂ ਮਰ ਗਈ।
ਤਾਂ ਸ਼ਹਿਰ ਧਾਲੀਵਾਲ ਦੀ ਰਹਿਣ ਵਾਲੀ ਇਹ ਲੜਕੀ ਗਗਨਦੀਪ ਕੌਰ, ਜਿਸ ਦੇ ਸਹੁਰਾ ਤੇ ਪਤੀ ਦੇ ਬੈਂਕ ਦੇ ਸਿਰ ਤੋਂ ਕਰਜ਼ਾ ਚੜਿਆ ਹੋਇਆ ਸੀ, ਜਿਸ ਤੋਂ ਬਾਅਦ ਵਾਲ-ਵਾਲ ਇਹਨਾਂ ਦਾ ਕਰਜ਼ਾਈ ਹੋਇਆ ਪਿਆ ਸੀ, ਜਿਸ ਦੇ ਚੱਲਦਿਆਂ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਹੋਇਆ ਸੀ, ਜਿਸ ਵਿੱਚੋਂ ਕਰਜ਼ਾ ਨਾ ਮੋੜਨ ਕਾਰਨ ਇਹਨਾਂ ਦਾ ਘਰ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬੇਘਰ ਹੁੰਦੇ ਇਹ ਨਜ਼ਰ ਆਏ ਸਨ। ਤੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਗੁਰਦਾਸਪੁਰ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਬੈਂਕ ਦੇ ਖਿਲਾਫ ਆਵਾਜ਼ ਬੁਲੰਦ ਕਰ ਲਈ ਗਈ, ਜਿੱਥੇ ਇਸ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਉਹਨਾਂ ਨੇ ਚੱਕੀ ਹੈ। ਤੇ ਗੱਲਬਾਤ ਦੌਰਾਨ ਪਤਾ ਲੱਗਿਆ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਖ-ਵੱਖ ਆਗੂਆਂ ਨੇ ਇਹ ਕਹਿ ਕੇ ਇਸ ਲੜਕੀ ਦੀ ਮਦਦ ਕੀਤੀ ਹੈ ਕਿ ਇਸ ਮੁਲਕ ਦੇ ਵਿੱਚ ਕੁਝ ਲੋਕ ਕਰੋੜਾਂ ਰੁਪਏ ਦੀ ਠੱਗੀ ਮਾਰ ਜਾਂਦੇ ਨੇ, ਕਰੋੜਾਂ ਰੁਪਏ ਦਾ ਕਰਜ਼ਾ ਨਹੀਂ ਲਾਉਂਦੇ ਤੇ ਤਾਂ ਵੀ ਸ਼ਰੇਆਮ ਹਰੇਕ ਸਹੂਲਤ ਲੈਂਦੇ ਫਿਰਦੇ ਹੁੰਦੇ ਨੇ, ਤੇ ਫਿਰ ਕਿਸੇ ਗਰੀਬ ਆਦਮੀ ਦੇ ਨਾਲ ਬੈਂਕ ਵਾਲੇ ਅਜਿਹਾ ਕਿਉਂ ਕਰਦੇ ਨੇ? ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਉੱਪਰ ਜਿਹੜੀ ਗਰੀਬ ਲੜਕੀ ਜਿਸ ਦੇ ਉੱਪਰ ਆਦਮੀ ਵੀ ਨਹੀਂ ਹੈ, ਉਸ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ। ਬੇਵਜ੍ਹਾ ਇਸ ਲੜਕੀ ਨੂੰ ਪਰੇਸ਼ਾਨ ਕਰ ਰਹੇ ਨੇ ਬੈਂਕ ਵਾਲੇ, ਅਜਿਹਾ ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤੇ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਉਹ ਬੈਂਕ ਦੇ ਨਾਲ ਗੱਲਬਾਤ ਕਰਨਗੇ, ਜੇਕਰ ਬੈਂਕ ਨੇ ਆਪਣੀ ਇਸ ਕੀਤੀ ਹੋਈ ਧੱਕੇਸ਼ਾਹੀ ਨੂੰ ਵਾਪਸ ਨਾ ਲਿਆ ਤਾਂ ਉਹ ਕਿਸਾਨਾਂ ਦਾ ਵੱਡਾ ਇਕੱਠ ਵੀ ਕਰਨਗੇ। ਪ੍ਰਸਿੱਧ ਸਮਾਜ ਸੇਵੀ ਤੇ ਪਰਿਵਾਰ ਦੇ ਔਖੇ ਵੇਲੇ ਬਾਂਹ ਫੜਨ ਵਾਲੇ ਡਾਕਟਰ ਕਮਲਜੀਤ ਸਿੰਘ ਨੇ ਵੀ ਕਿਹਾ ਹੈ ਕਿ ਬੈਂਕ ਨੂੰ ਉਹਨਾਂ ਨੇ ਕੁਝ ਪੈਸੇ ਦੇ ਕੇ ਉਸ ਦਿਨ ਜਾਣ ਵਾਸਤੇ ਕਿਹਾ ਸੀ, ਲੇਕਿਨ ਬੈਂਕ ਵਾਲੇ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਜ਼ਿੱਦ ਹੀ ਫੜ ਕੇ ਆਏ ਹੋਣ ਕਿ ਇਸ ਵਿਧਵਾ ਲੜਕੀ ਤੇ ਇਸ ਦੇ ਨੌਂ ਸਾਲਾ ਬੱਚੇ ਨੂੰ ਘਰੋਂ ਕੱਢਣਾ। ਉਹਨਾਂ ਦਾ ਇੱਕ ਟਾਰਗੇਟ ਸੀ। ਡਾਕਟਰ ਕਮਲਜੀਤ ਕੇਜੇ ਨੇ ਕਿਹਾ ਕਿ ਉਹ ਪਰੇਸ਼ਾਨ ਕਮਲਜੀਤ, ਉਹਨਾਂ ਨੇ ਕਿਹਾ ਕਿ ਅੱਗੇ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਨੇ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਘਰ ਦੇ ਵਿੱਚ ਦੁਬਾਰਾ ਜਿਹੜੀ ਹੈ ਥਾਂ ਦਿੱਤੀ ਜਾਵੇ, ਇਹਨਾਂ ਦਾ ਘਰ ਇਹਨਾਂ ਨੂੰ ਵਾਪਸ ਕਰ ਦਿੱਤਾ ਜਾਵੇ ਤੇ ਹੌਲੀ-ਹੌਲੀ ਆਪਣਾ ਕਰਜ਼ਾ ਉਤਾਰ ਦੇਣਗੇ।
ਮੈਂ ਇਹੀ ਕਹਿਣਾ ਚਾਹਾਂਗੀ ਕਿ ਆਲਰੇਡੀ ਕਰਜ਼ੇ ਦੇ ਨਾ ਚੁਕਾਉਣ ਦੇ ਕਾਰਨ ਸਾਡੇ ਪਰਿਵਾਰ ਦੇ ਦੋ ਜੀਆਂ ਦੀ ਡੈਥ ਹੋ ਗਈ, ਸੁਸਾਈਡ ਉਹਨਾਂ ਨੇ ਕਰ ਲਿਆ।
ਤੇ ਹੁਣ ਸਾਨੂੰ ਵੀ ਇੰਨਾ ਕੁ ਮਜਬੂਰ ਕੀਤਾ ਜਾ ਰਿਹਾ ਕਿ ਹੈ ਨਾ ਕਿ ਸਾਡੇ ਕੋਲ ਕੋਈ ਹੁਣ ਸਾਨੂੰ ਹੱਲ ਨਹੀਂ ਲੱਭਦਾ। ਬਟ ਉਹਦੇ ਬਾਵਜੂਦ ਫਿਰ ਜਿੱਦਾਂ ਆਏ ਨੇ ਹੈ ਨਾ ਕਿਸਾਨ ਜਥੇਬੰਦੀਆਂ, ਡਾਕਟਰ ਕਵਲਜੀਤ ਸਿੰਘ, ਹੋਰ ਵੀ ਕਾਫੀ ਜਣੇ ਮਤਲਬ ਸਪੋਰਟ ਕਰ ਰਹੇ ਨੇ ਥਰੂ ਸੋਸ਼ਲ ਮੀਡੀਆ। ਤੇ ਮੈਂ ਸਰਕਾਰ ਨੂੰ, ਬੈਂਕ ਵਾਲਿਆਂ ਨੂੰ ਇਹੀ ਮ- ਕਰਦੀ ਹਾਂ ਕਿ ਪਲੀਜ਼ ਸਾਨੂੰ ਸਾਡਾ ਘਰ ਵਾਪਸ ਕੀਤਾ ਜਾਵੇ ਤਾਂ ਜੋ ਅਸੀਂ ਇੱਥੇ ਦੁਬਾਰਾ ਵਾਪਸ ਆ ਕੇ ਰਹਿਣਾ ਸ਼ੁਰੂ ਕਰੀਏ।
ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਕਮੇਟੀ ਮੈਂਬਰ ਗੁਰਦਾਸਪੁਰ ਜੀ। ਜੋ ਪਿਛਲੇ ਦਿਨੀ ਬੈਂਕ ਨੇ ਪਰਿਵਾਰ ਨਾਲ ਧੱਕਾ ਕੀਤਾ ਕਿ ਪਰਿਵਾਰ ਨੂੰ ਘਰ ਤੋਂ ਬਾਹਰ ਕਰ ਦਿੱਤਾ ਗਿਆ, ਜੋ ਵੀਡੀਓ ਵਾਇਰਲ ਹੋਈ ਆ ਉਸ ਨੂੰ ਵੇਖਦੇ ਹੋਏ ਅੱਜ ਸਾਡੀ ਜ਼ਿਲ੍ਹਾ ਕਮੇਟੀ ਗੁਰਦਾਸਪੁਰ ਜਿਹੜੀ ਉਹਨਾਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਪਰਿਵਾਰ ਨੂੰ ਮਿਲੇ ਆ ਤੇ ਜੋ ਪਰਿਵਾਰ ਨਾਲ ਧੱਕਾ ਹੋਇਆ ਵਾ ਕਿ ਬੈਂਕ ਵਾਲਿਆਂ ਨੇ ਉਹਨਾਂ ਨੂੰ ਘਰ ਤੋਂ ਬਾਹਰ ਕੱਢਤਾ, ਜਲਦੀ ਜਿਹੜਾ ਵਾ ਜ਼ਿਲ੍ਹਾ ਕਮੇਟੀ ਦੀ ਰਾਏ ਕਰਕੇ ਪਰਿਵਾਰ ਨੂੰ ਜਿਹੜਾ ਵਾ ਉਹ ਘਰ ਦਵਾਇਆ ਜਾਏਗਾ। ਤੇ ਜਿਹੜਾ ਬੈਂਕ ਦੀ ਨਿਗੇਲੀ ਕਰਕੇ ਜਾਂ ਬੈਂਕ ਦੀ ਜਿਹੜਾ ਇਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਉਹਦੇ ਕਰਕੇ ਜਿਹੜੇ ਇਹਨਾਂ ਦੇ ਪਰਿਵਾਰ ਦੇ ਦੋ ਜੀਆਂ ਦਾ ਉਹਨਾਂ ਨੇ ਕਤਲ ਕੀਤਾ, ਕਿਉਂਕਿ ਅਸੀਂ ਇਹਨੂੰ ਕਤਲ ਕਹਿੰਦੇ ਆ। ਜਦੋਂ ਕਿਸੇ ਤੇ ਪ੍ਰੈਸ਼ਰ ਪਾਉਣਾ, ਉਹਨੂੰ ਮਜਬੂਰ ਕਰਨਾ ਕਿਸੇ ਵਾਸਤੇ, ਤੇ ਉਹ ਜਿਹੜਾ ਪਰਿਵਾਰ ਦਾ ਕਤਲ ਦੇ ਜ਼ਿੰਮੇਵਾਰ ਇਹ ਪ੍ਰਸ਼ਾਸਨ ਆ ਤੇ ਸਰਕਾਰਾਂ ਨੇ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਇਹ ਜਿਹੜੀ ਕਰਜ਼ੇ ਦੀ ਮਾਰ ਹੈ ਇਹਦੇ ਤੇ ਲੜਾਈ ਵੀ ਲੜ ਰਹੇ ਆ, ਕਿਉਂਕਿ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਜਿਹੜੇ ਜੀ- ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਜਿਨ੍ਹਾਂ ਜਿਹੜੇ ਨਹੀਂ ਤਾਰ ਸਕਦੇ, ਉਹਨਾਂ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾਏ। ਇਹ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਜਿਹੜਾ ਜਥੇਬੰਦੀਆਂ ਜਿਹੜੀਆਂ ਕਰਜ਼ੇ ਦੀ ਮੰਗ ਕਰਦੇ ਹਾਂ ਕਿ ਜਿਹੜਾ ਮਾਫ ਹੋਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਜਥੇਬੰਦੀਆਂ ਵਾਲੀਆਂ ਐਵੇਂ ਕਰਦੇ ਆ ਕਿ ਇਹਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਅੱਜ ਇਹ ਪਰਿਵਾਰ ਨਾਲ ਜਦੋਂ ਧੱਕਾ ਹੋਇਆ, ਇਸੇ ਕਰਕੇ ਅਸੀਂ ਕਰਦੇ ਹਾਂ ਕਿ ਜਿਨ੍ਹਾਂ ਨਾਲ ਬੈਂਕ ਮ- ਜਾਂ ਧੱਕੇ ਕਰਦੇ ਜਾਂ ਸਰਕਾਰ ਧੱਕਾ ਕਰਦੀ ਹੈ, ਜਿਹੜੇ ਨਹੀਂ ਤਾਰਨ ਜੋਗੇ, ਜਿਹੜਾ ਉਹਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਕਰਮੀਆਂ ਦਾ, ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ ਔਰ ਉਸ ਦਿਨ ਦਾ ਜੋ ਭਿਆਨਕ ਸੀਨ ਸੀਗਾ, ਜਿਹਦੇ ਵਿੱਚ ਕੋਠੀ ਸੀਲ ਕਰਕੇ ਇਹ ਵਿਧਵਾ ਅ, ਮਾਤਾ ਜੀ ਨੂੰ ਔਰ ਭੈਣ ਜੀ ਨੂੰ ਔਰ ਉਹਦੇ ਬੇਟੇ ਨੂੰ ਅ, ਬਾਹਰ ਕ- ਕੱਢਿਆ ਜਾ ਰਿਹਾ ਸੀ, ਉਹਦਾ ਸਮਾਨ ਬਾਹਰ ਕੀਤਾ ਜਾ ਰਿਹਾ ਸੀਗਾ, ਤੇ ਉਹ ਜਿਹਦੇ ਨਾਲ ਜਿਹੜਾ ਮੀਡੀਆ ਕਰਮੀਆਂ ਨੇ ਸੋਸ਼ਲ ਮੀਡੀਆ ਤੇ ਪਾਈ ਔਰ ਸੋਸ਼ਲ ਮੀਡੀਆ ਤੇ ਪੂਰੇ ਵਰਲਡ ਦੇ ਵਿੱਚ ਚਲੀ ਗਈ। ਅ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੋਸ਼ਲ ਮੀਡੀਆ ਦਾ ਔਰ ਮੈਂ ਅ, ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇੱਥੇ ਪਹੁੰਚ ਕੇ ਪਰਿਵਾਰ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਔਰ ਨਾਲ ਨਾਲ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਇਹਨਾਂ ਦਾ ਜਿਹੜਾ ਘਰ ਵਾਪਸ ਕਰਵਾ ਕੇ ਇਹਨਾਂ ਨੂੰ ਦੇਵਾਂਗੇ, ਘਰ ਦੇ ਵਿੱਚ ਇਹਨਾਂ ਨੂੰ ਐਂਟਰੀ ਕਰਾਵਾਂਗੇ ਔਰ ਨਾਲ ਇਹਨਾਂ ਦਾ ਕਰਜ਼ਾ ਵੀ ਜਿਹੜਾ ਹੈਗਾ ਮਾਫ ਕਰਾ ਕੇ ਜਾਂ ਜਿੰਨਾ ਵੀ ਜੋ ਸੈਟਲਮੈਂਟ ਹੋਏਗੀ ਅਸੀਂ ਵਾਪਸ ਕਰਵਾ ਕੇ ਇਹਨਾਂ ਨੂੰ ਕਰਜ਼ੇ ਤੋਂ ਮੁਕਤ ਕਰਾਵਾਂਗੇ। ਅ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜਾ ਦੇਖੋ ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਹੁੰਦੀਆਂ ਨੇ, ਇਹ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੰਦੀ ਦਿੰਦੀਆਂ ਨੇ ਔਰ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈਗਾ ਉਹ ਵਿਚਾਰੇ ਕਿੱਥੋਂ ਕਰਜ਼ਾ ਦੇ ਸਕਦੇ ਹੈਗੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਬੈਂਕ ਨੂੰ ਖਾਸ ਕਰਕੇ ਵੀ ਬੇਨਤੀ ਕਰਦਾ ਕਿ ਅੱਗੇ ਇਸ ਕਰਜ਼ੇ ਦੇ ਕਰਕੇ ਦੋ ਜਿਹੜੇ ਘਰ ਦੇ ਵਿੱਚ ਜਿਹੜੇ ਨੇ ਸੁਸਾਈਡ ਹੋ ਗਏ ਨੇ, ਕਤਲ ਹੋ ਗਏ ਨੇ। ਇਹ ਲੋਕੀ ਕਰੋੜਾਂ ਰੁਪਈਆ ਲੈ ਕੇ ਬੈਂਕ ਦੀਆਂ ਠੱਗੀਆਂ ਮਾਰ ਕੇ ਦੌੜ ਜਾਂਦੇ ਨੇ ਤੇ ਇਹ ਤੇ ਗਰੀਬ ਪਰਿ- ਪਰਿਵਾਰ ਹੈ, ਬੇ- ਬੇਸਹਾਰਾ ਪਾਰ- ਪਰਿਵਾਰ ਹੈ। ਬਈ ਵਿਧਵਾ ਨੇ ਦੋਨੋਂ, ਮਾਤਾ ਜੀ ਵੀ ਵਿਧਵਾ ਨੇ ਔਰ ਭੈਣ ਜੀ ਵੀ ਵਿਧਵਾ ਨੇ ਔਰ ਛੋਟਾ ਜਿਹਾ ਬੱਚਾ ਤੁਸੀਂ ਦੇਖ ਰਹੇ ਹੋ ਕਿ ਇਹ ਕਰਜ਼ਾ ਮਾਫ ਨਹੀਂ ਕੀਤਾ ਜਾ ਸਕਦਾ ਸੀ।
ਤੇ ਇਹਨਾਂ ਦੇ ਘਰ ਨੂੰ ਦੀ ਕੁਰਕੀ ਕਰਨ ਦੀ ਕੀ ਜ਼ਰੂਰਤ ਸੀ? ਉਸ ਦਿਨ ਮੈਂ ਵੀ ਆ ਕੇ ਬੇਨਤੀ ਕੀਤੀ ਵੀ ਜੇ ਥੋੜੇ ਬਹੁਤੇ ਪੈਸੇ ਲੈ ਕੇ ਅਸੀਂ ਦੇ ਸਕਦੇ ਹਾਂ, ਇਹਦਾ ਘਰ ਨੂੰ ਇਹਨਾਂ ਦਾ ਸੀਲ ਨਾ ਕਰੋ, ਅਸੀਂ ਕਿਸ਼ਤਾਂ ਬਾਅਦ ਚ ਦਿੰਦੇ ਰਵਾਂਗੇ। ਪਰ ਉਹਨਾਂ ਨੇ ਇੱਕ ਵੀ ਗੱਲ ਜਿਹੜੀ ਸਾਡੀ ਨਹੀਂ ਸੁਣੀ। ਪਰ ਚਲੋ, ਜੋ ਰੱਬ ਕਰਦਾ ਠੀਕ ਕਰਦਾ। ਇਹ ਇਹਨਾਂ ਦੇ ਘਰ ਤੋਂ ਬਾਹਰ ਜਾਣ ਨਾਲ ਹੁਣ ਪੂਰੇ ਵਰਲਡ ਦੇ ਵਿੱਚ ਜਿਹੜੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ ਔਰ ਇੰਨੇ ਬਾਹਰੋਂ ਵੀ ਫੋਨ ਆ ਰਹੇ ਨੇ, ਬਹੁਤ ਸਾਰੀਆਂ ਸੋਸ਼ਲ ਜਥੇਬੰਦੀਆਂ ਦੇ ਜਿਹੜੇ ਫੋਨ ਆ ਰਹੇ ਨੇ ਕਿ ਉਹ ਸਾਰੇ ਇਹਨਾਂ ਦੀ ਮਦਦ ਤੇ ਆ ਕੇ ਖੜੇ ਹੋ ਗਏ ਔਰ ਬੜੀ ਛੇਤੀ ਤੁਸੀਂ ਸਾਰੇ ਇਹਨਾਂ ਨੂੰ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਬਾੜ ਕੇ ਇਹਨਾਂ ਦੀ ਮਦਦ ਕਰੋਗੇ। ਧੰਨਵਾਦ।
ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਹਾਏ ਮੈਂ ਮਰ ਗਈ।
ਨੂੰ ਸੜਕ ਤੇ ਨਹੀਂ।